ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸ਼ਨ ਸਿੱਧੂ, welcome to our YouTube channel ਪ੍ਰੀਤ ਜੰਕਸ਼ਨ। ਸਾਰਿਆਂ ਦਾ ਤਹਿ ਦਿਲੋਂ ਸਵਾਗਤ ਕਰਦੇ ਆ ਸਾਡੇ YouTube channel ਪ੍ਰੀਤ ਜੰਕਸ਼ਨ ਦੇ ਉੱਪਰ। ਜੇ ਤੁਸੀਂ ਸਾਡੇ ਚੈਨਲ ਦੇ ਉੱਪਰ for the first time visit ਕੀਤਾ, ਤਾਂ kindly subscribe this channel, okay, and try to share this channel as much as possible, right? ਤਾਂ ਸੋ ਅੱਜ ਆਪਾਂ ਡਿਸਕਸ ਕਰਦੇ ਹਾਂ static G K for all competitive exams। ਇਹ ਤੁਹਾਡੇ ਸਕੂਲੀ ਕਹਿ ਲਓ ਐਜੂਕੇਸ਼ਨ ਦੇ ਨਾਲ ਹੀ ਨਹੀਂ ਇਕੱਲੀ ਇੰਪੋਰਟੈਂਟ, ਇਹਦੇ ਨਾਲ ਨਾਲ ਇਹ ਤੁਹਾਨੂੰ ਕੰਪੀਟੀਟਿਵ ਦੇ ਵਿੱਚ ਜਿੱਦਾਂ ਦੇ ਕੁਐਸਚਨਸ ਆਉਂਦੇ ਨੇ, ਉਹਨਾਂ ਦੇ ਨਾਲ ਡੀਲ ਕਰਨਾ ਵੀ ਸਿਖਾਊਗੀ ਇਹ ਵਾਲੀ ਕਲਾਸ, ਓਕੇ? ਤਾਂ ਸੋ ਅੱਜ ਆਪਾਂ ਡਿਸਕਸ ਕਰਦੇ ਹਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਜਿਹਾ ਟੌਪਿਕ, ਜਿਹੜਾ ਕਿ ਸਾਡੇ ਸਟੈਟਿਕ ਜੀਕੇ ਨੂੰ ਬਿਲੋਂਗ ਕਰਦਾ ਹੈ। ਸਟੈਟਿਕ ਜੀਕੇ ਦੇ ਟੌਪਿਕ ਕੁਝ ਐਦਾਂ ਦੇ ਟੌਪਿਕ ਹੁੰਦੇ ਨੇ ਜਿਹੜੇ ਕਿ ਇੱਕ ਵਾਰੀ ਸਟੈਟਿਕ ਜੀਕੇ ਬਣ ਗਏ ਤੇ ਉਹ ਰੈਸਟ ਆਫ ਲਾਈਫ ਤੱਕ ਐਦਾਂ ਹੀ ਰਹਿਣੇ ਨੇ, ਠੀਕ ਹੈ? ਉਹਨਾਂ ਨੂੰ ਆਪਾਂ ਇਨਕਮਿੰਗ ਜਿੰਨੇ ਵੀ ਐਗਜ਼ਾਮਸ ਆਉਣਗੇ, ਉਹਨਾਂ ਦੇ ਲਈ ਸਾਨੂੰ ਉਹ ਪੜ੍ਹਨੇ ਹੀ ਪੈਣਗੇ, ਉਹਨਾਂ ਨੂੰ ਅਸੀਂ ਸਕਿਪ ਨਹੀਂ ਕਰ ਸਕਦੇ। ਸੋ ਅੱਜ ਐਦਾਂ ਹੀ ਅੱਜ ਆਪਾਂ ਇੰਪੋਰਟੈਂਟ ਜਿਹਾ ਟੌਪਿਕ ਪਿਕ ਕੀਤਾ ਹੈ, ਜਿਹੜਾ ਕਿ ਤੁਹਾਡੇ ਸਾਹਮਣੇ ਹੈ, ਨੈਸ਼ਨਲ ਸਿੰਬਲਸ ਆਫ ਇੰਡੀਆ, ਯਾਨੀ ਕਿ ਪੰਜਾਬੀ ਦੇ ਵਿੱਚ ਜੇ ਦੇਖੀਏ ਤਾਂ ਭਾਰਤ ਦੇ ਰਾਸ਼ਟਰੀ ਚਿੰਨ੍ਹ, ਠੀਕ ਹੈ? ਆਫਟਰ ਇੰਡੀਪੈਂਡੈਂਸ ਇੰਡੀਅਨ ਕਹ ਲਓ ਗਵਰਨਮੈਂਟ ਨੇ ਡਿਸਾਈਡ ਕੀਤਾ ਵੀ ਸਾਡੀ ਹਰ ਇੱਕ ਕਹ ਲਓ ਸਬਜ਼ੀਆਂ ਦੇ ਵਿੱਚੋਂ, ਠੀਕ ਹੈ, ਲਾਈਕ ਐਨੀਮਲਸ ਦੇ ਵਿੱਚੋਂ, ਬਰਡਸ ਦੇ ਵਿੱਚੋਂ, ਠੀਕ ਹੈ, ਇਹਨਾਂ ਸਾਰਿਆਂ ਦੇ ਵਿੱਚੋਂ ਕੁਝ ਨਾ ਕੁਝ, ਕੋਈ ਨਾ ਕੋਈ ਇੰਪੋਰਟੈਂਟ ਜਾਂ ਕਹਿ ਲਓ ਰਾਸ਼ਟਰੀ ਇੱਕ ਚਿੰਨ੍ਹ ਹੋਣਾ ਚਾਹੀਦਾ। ਚਾਹੇ ਰਾਸ਼ਟਰੀ ਐਨੀਮਲ ਹੋ ਗਿਆ, ਚਾਹੇ ਰਾਸ਼ਟਰੀ ਚਿੰਨ੍ਹ ਹੋ ਗਿਆ, ਰਾਸ਼ਟਰੀ ਗੀਤ ਹੋ ਗਿਆ, ਸਾਡਾ ਰਾਸ਼ਟਰੀ ਤਿਰੰਗਾ ਹੋ ਗਿਆ, ਲਾਈਕ this, ਠੀਕ ਹੈ? ਤਾਂ so these type of things ਜਿਹੜੇ ਸਾਡੀ ਗਵਰਨਮੈਂਟ ਨੇ ਡਿਸਾਈਡ ਕੀਤੀਆਂ, then ਉਸ ਤੋਂ ਬਾਅਦ ਉਹਨਾਂ ਨੂੰ ਆਫੀਸ਼ੀਅਲੀ ਅਪਰੂਵ ਕੀਤਾ ਤੇ ਉਹਨਾਂ ਨੂੰ ਆਪਾਂ ਸਟਿਲ ਹੁਣ ਤੱਕ ਕਹਿ ਲਓ ਇਸ ਚੀਜ਼ ਨੂੰ ਅਸੈਪਟ ਕਰਦੇ ਆ ਰਹੇ ਹਾਂ ਤੇ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੈਪਟ ਕਰਾਂਗੇ, ਠੀਕ ਹੈ ਜੀ? ਤਾਂ ਅੱਜ ਆਪਾਂ ਡਿਸਕਸ ਕਰਦੇ ਹਾਂ ਟੋਟਲ ਦਸ ਨੈਸ਼ਨਲ ਸਿੰਬਲਸ ਆਫ ਇੰਡੀਆ। ਤਾਂ ਪਹਿਲਾ ਕੀ ਕਹਿੰਦਾ? ਨੈਸ਼ਨਲ ਫਲੈਗ, ਯਾਨੀ ਕਿ ਸਾਡਾ ਰਾਸ਼ਟਰੀ ਝੰਡਾ ਕਿਹੜਾ ਹੈ? ਦੱਸੋ ਜੀ। ਹਰ ਇੱਕ ਦੇਸ਼ ਦਾ ਆਪਣਾ ਕੋਈ ਨਾ ਕੋਈ ਝੰਡਾ ਹੁੰਦਾ ਹੈ, ਠੀਕ ਇਸੇ ਤਰ੍ਹਾਂ ਸਾਡੇ ਦੇਸ਼ ਦਾ ਵੀ ਇੱਕ ਝੰਡਾ ਹੈ, ਠੀਕ ਹੈ? ਉਹਨੂੰ ਆਪਾਂ ਕੀ ਕਹਿੰਦੇ ਆ? ਰਾਸ਼ਟਰੀ ਝੰਡਾ ਕਹਿੰਦੇ ਆ। ਸਪੈਸੀਫਿਕਲੀ ਉਹਦਾ ਨਾਮ ਕੀ ਹੈ? ਤਿਰੰਗਾ। ਕੀ? ਤਿਰੰਗਾ, ਓਕੇ। ਤੇ ਪੰਜਾਬੀ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ, ਤਿਰੰਗਾ, ਠੀਕ ਹੈ ਜੀ? ਹੁਣ ਨੈਕਸਟ ਆ ਗਿਆ ਸਾਡਾ ਨੈਸ਼ਨਲ ਬਰਡ। ਤਾਂ ਦੱਸੋ ਜੀ, ਰਾਸ਼ਟਰੀ ਪੰਛੀ ਕਿਹੜਾ ਹੋ ਸਕਦਾ ਤੁਹਾਡੇ ਅਕੋਰਡਿੰਗ ਆਪਣਾ? ਕਾਫੀ ਸਟੂਡੈਂਟਸ ਨੇ ਪੜਿਆ ਹੋਇਆ ਆਲਰੇਡੀ, ਕਾਫੀਆਂ ਨੂੰ ਆਉਂਦਾ ਹੋਣਾ, ਬਟ ਅੱਗੇ ਜਾ ਕੇ ਦੇਖਿਓ ਆਪਣੇ ਕੋਲੇ ਕੁਝ ਕੁ ਏਦਾਂ ਦੇ ਹੋਣਗੇ ਇਹਨਾਂ ਦੇ ਵਿੱਚੋਂ ਜਿੱਥੇ ਤੁਸੀਂ ਕੁਝ ਨਾ ਕੁਝ ਕਨਫਿਊਜ਼ਨ ਤੁਹਾਡੇ ਲਈ ਕ੍ਰੀਏਟ ਹੋ ਰਹੀ ਹੋਊਗੀ। ਤਾਂ ਅੱਜ ਆਪਣੀ ਵੀਡੀਓ ਦੇ ਵਿੱਚ ਤੁਹਾਡੀ ਸਾਰੀ ਦੀ ਸਾਰੀ ਕਨਫਿਊਜ਼ਨ ਆਪਾਂ ਕਲੀਅਰ ਕਰ ਦੇਣੀ, ਠੀਕ ਹੈ ਜੀ? ਤਾਂ ਨੈਸ਼ਨਲ ਬਰਡ, ਰਾਸ਼ਟਰੀ ਪੰਛੀ, ਰਾਸ਼ਟਰੀ ਪੰਛੀ ਹੈਗਾ ਜੀ ਸਾਡਾ ਮੋਰ, ਯਾਨੀ ਕਿ ਪੀਕੌਕ, ਪੀਕੌਕ। ਨੈਕਸਟ ਆ ਗਿਆ ਆਪਣਾ ਨੈਸ਼ਨਲ ਐਨੀਮਲ, ਯਾਨੀ ਕਿ ਸਾਡਾ ਰਾਸ਼ਟਰੀ ਪਸ਼ੂ। ਦੱਸੋ ਜੀ, ਕਿਹੜਾ ਸਾਡਾ ਰਾਸ਼ਟਰੀ ਪਸ਼ੂ? ਗਾਂ, ਮੱਝ, ਘੋੜਾ, ਸ਼ੇਰ, ਦੱਸੋ ਕੌਣ ਹੈ ਸਾਡਾ ਰਾਸ਼ਟਰੀ ਪਸ਼ੂ? ਤਾਂ ਰਾਸ਼ਟਰੀ ਪਸ਼ੂ ਹੈਗਾ ਜੀ ਸਾਡਾ ਬੰਗਾਲ ਟਾਈਗਰ। ਠੀਕ ਹੈ, ਤਾਂ ਇਹਨੂੰ ਤੁਸੀਂ ਧਿਆਨ 'ਚ ਰੱਖਣਾ ਹੈ। ਸ਼ੇਰ ਜੰਗਲ ਦਾ ਰਾਜਾ ਹੈ, ਪਰ ਸਾਡਾ ਰਾਸ਼ਟਰੀ ਪਸ਼ੂ ਨਹੀਂ ਹੈ, ਰਾਈਟ? ਸਾਡਾ ਰਾਸ਼ਟਰੀ ਪਸ਼ੂ ਕੌਣ ਹੈ? ਬੰਗਾਲ ਟਾਈਗਰ। ਓਕੇ, ਤਾਂ ਅੱਜ ਤੋਂ ਬਾਅਦ ਤੁਸੀਂ ਇਹਨੂੰ ਯਾਦ ਰੱਖਣਾ ਹੈ। ਠੀਕ ਹੈ ਜੀ। ਨੈਕਸਟ ਆ ਗਿਆ ਸਾਡਾ ਨੈਸ਼ਨਲ Song। ਹੁਣ ਸਾਡੇ ਸਟੂਡੈਂਟਸ ਨੇ ਜਿਹੜੇ ਕਨਫਿਊਜ਼ ਹੁੰਦੇ ਨੇ Song ਤੇ ਐਂਥਮ ਦੇ ਵਿੱਚ, ਠੀਕ ਹੈ, ਇਹ ਦੋਨੋਂ ਅਲੱਗ-ਅਲੱਗ ਨੇ। ਜਿਹੜਾ ਸਾਡਾ ਕਹਿ ਲਓ ਨੈਸ਼ਨਲ Song ਆ, ਇਹ ਇੱਕ ਤਰ੍ਹਾਂ ਦਾ ਗੀਤ ਕਹਿ ਲਓ ਵੀ ਸਾਡਾ ਜਿਹੜਾ ਨੈਸ਼ਨਲ ਗੀਤ ਆ, ਜਿਹੜਾ ਸਾਡੇ ਕਹਿ ਲਓ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਕਹਿ ਲਓ ਨੈਸ਼ਨਲ ਇੰਪੋਰਟੈਂਸ ਦਿੱਤੀ ਜਾਂਦੀ ਜਿਹੜੇ ਗੀਤ ਨੂੰ, ਉਹ ਕੌਣ ਹੈ, ਉਹ ਕਿਹੜਾ ਹੈ? ਉਹ ਹੈਗਾ ਜੀ ਸਾਡਾ ਬੰਦੇ ਮਾਤਰਮ, ਰਾਈਟ? ਕਿਹੜਾ? ਬੰਦੇ ਮਾਤਰਮ। ਠੀਕ ਹੈ, ਜੇ ਇਹਨੂੰ ਆਪਾਂ ਇੰਗਲਿਸ਼ ਲਿਖਣਾ ਹੋਵੇ ਤਾਂ ਲਿਖਾਂਗੇ ਬੰਦੇ ਮਾਤਰਮ। ਠੀਕ ਹੈ, ਹੁਣ ਆ ਗਿਆ ਆਪਣਾ ਨੈਸ਼ਨਲ ਐਂਥਮ। ਤਾਂ ਨੈਸ਼ਨਲ ਐਂਥਮ ਜਾਂ ਆਪਾਂ ਪੰਜਾਬੀ ਦੇ ਵਿੱਚ ਉਹਨੂੰ ਕਹਿ ਦਿੰਦੇ ਆ ਰਾਸ਼ਟਰੀ ਗਾਨ। ਤਾਂ ਸਾਡਾ ਰਾਸ਼ਟਰੀ ਗਾਨ ਔਰ ਨੈਸ਼ਨਲ ਐਂਥਮ ਹੈਗਾ ਜੀ ਜਨ ਗਣ ਮਨ, ਜਨ ਗਣ ਮਨ। ਓਕੇ, ਯਾਨੀ ਕਿ ਜਨ ਗਣ ਮਨ, ਜਿਹੜਾ ਆਪਾਂ ਜਨ ਗਣ ਮਨ ਐਦਾਂ ਸਾਰਾ ਆਪਾਂ ਰਾਸ਼ਟਰੀ ਗਾਨ ਆਪਣੇ ਸਕੂਲਾਂ ਦੇ ਵਿੱਚ ਜ਼ਰੂਰ ਹੁੰਦਾ ਹੀ ਹੁੰਦਾ ਹੈ, ਉਹਨੂੰ ਹੀ ਅਸੀਂ ਕਹਿ ਦਿੰਦੇ ਹਾਂ ਨੈਸ਼ਨਲ ਐਂਥਮ, ਰਾਈਟ? ਨੈਕਸਟ ਆ ਗਈ ਸਾਡੀ ਨੈਸ਼ਨਲ ਰਿਵਰ। ਰਿਵਰ ਕੀ ਹੁੰਦੀ? ਨਦੀ। ਹੁਣ ਮੈਨੂੰ ਦੱਸੋ, ਸਾਡੀ ਜਿਹੜੀ ਰਾਸ਼ਟਰੀ ਨਦੀ ਹੈ ਕਿਹੜੀ ਹੈ, ਜਿਹੜੀ ਕਿ ਅਫੀਸ਼ੀਅਲੀ ਅਪਰੂਵ ਕੀਤੀ ਹੋਈ ਹੈ ਵੀ ਹਾਂ ਇਹ ਸਾਡੀ ਨਦੀ ਕੀ ਹੈ, ਸਾਡੀ ਰਾਸ਼ਟਰੀ ਨਦੀ ਹੈ? ਤਾਂ ਆਬਵੀਅਸ ਜਿਹੀ ਗੱਲ ਆ, ਦੋ ਦੇ ਵਿੱਚ ਹੀ ਤੁਸੀਂ ਕਨਫਿਊਜ਼ ਹੁੰਦੇ ਹੋਵੋਗੇ, ਇੱਕ ਤਾਂ ਬ੍ਰਹਮਪੁੱਤਰ ਹੈਗੀ, ਇੱਕ ਕਿਹੜੀ ਹੈ? ਗੰਗਾ। ਤਾਂ ਹੁਣ ਮੈਨੂੰ ਦੱਸੋ, which one is our national river? ਤਾਂ ਜੀ ਧਿਆਨ ਰੱਖਣਾ ਹੈ, ਸਾਡੀ ਜਿਹੜੀ ਨੈਸ਼ਨਲ ਰਿਵਰ ਹੈ ਉਹ ਹੈਗੀ ਹੈ ਜੀ ਗੰਗਾ। ਓਕੇ, ਤਾਂ ਭੁੱਲ ਕੇ ਵੀ ਕੋਈ ਹੋਰ ਆਪਸ਼ਨ ਤੇ ਕਲਿੱਕ ਨਹੀਂ ਕਰਨਾ। ਐਗਜ਼ਾਮ ਦੇ ਵਿੱਚ ਬਿਲਕੁਲ ਨੇੜੇ ਨੇੜੇ ਆਪਸ਼ਨਾਂ ਪਈਆਂ ਹੁੰਦੀਆਂ, ਜਿਵੇਂ which of the following is our national river? Option one Ganga, option two Brahmaputra, option three Saraswati, option four Yamuna. Like ਇਹ ਇਹ ਚਾਰ ਤਰ੍ਹਾਂ ਦੀਆਂ ਆਪਾਂ ਨੂੰ ਰਿਵਰਸ ਦੇਤੀਆਂ ਐਂਡ ਤੁਸੀਂ ਕਨਫਿਊਜ਼ ਹੋ ਸਕਦੇ ਹੋ ਬ੍ਰਹਮਪੁੱਤਰਾ ਤੇ ਗੰਗਾ ਦੇ ਵਿੱਚ, ਬਟ ਨਹੀਂ, ਐਗਜ਼ੈਕਟ ਆਨਸਰ ਹੈਗਾ ਜੀ ਤੁਹਾਡਾ ਗੰਗਾ। ਠੀਕ ਹੈ ਜੀ, ਇਹਨੂੰ ਤੁਸੀਂ ਧਿਆਨ ਰੱਖਣਾ ਹੈ, ਰਾਈਟ? ਜੋ ਆਪਾਂ ਇੰਗਲਿਸ਼ ਵੀ ਲਿਖ ਕੇ ਰੱਖ ਲੈਂਦੇ ਹਾਂ। ਨੈਕਸਟ ਆ ਗਿਆ ਆਪਣਾ ਨੈਸ਼ਨਲ ਵੈਜੀਟੇਬਲ, ਯਾਨੀ ਕਿ ਰਾਸ਼ਟਰੀ ਸਬਜ਼ੀ। ਹਰ ਇੱਕ ਕੈਟਾਗਰੀ ਦੇ ਵਿੱਚ ਕੋਈ ਨਾ ਕੋਈ ਅਪਰੂਵਡ ਹੈ ਟਾਈਪ, ਠੀਕ ਹੈ, ਉਸ ਕੈਟਾਗਰੀ ਦੀ ਕੋਈ ਜਿਹੜੀ ਗਾਂਹ ਦੀ ਗਾਂਹ ਕੋਈ ਚੀਜ਼ ਹੈ ਏਦਾਂ ਦੀ ਜਿਹਨੂੰ ਅਸੀਂ ਨੈਸ਼ਨਲੀ ਅਪਰੂਵ ਕੀਤਾ ਹੈ, ਆਫੀਸ਼ੀਅਲ ਤੌਰ ਤੇ ਅਪਰੂਵ ਕੀਤਾ ਗਿਆ ਬਾਈ ਆਵਰ ਇੰਡੀਅਨ ਗਵਰਨਮੈਂਟ। ਤਾਂ ਠੀਕ ਬਾਕੀ ਕੈਟਾਗਰੀਜ਼ ਦੇ ਵਾਂਗੂ ਸਾਡੀ ਇੱਕ ਨੈਸ਼ਨਲ ਕੀ ਹੈ, ਵੈਜੀਟੇਬਲ ਵੀ ਹੈ। ਤਾਂ ਦੱਸੋ, ਨੈਸ਼ਨਲ ਵੈਜੀਟੇਬਲ ਤੁਹਾਡੇ ਅਕੋਰਡਿੰਗ ਕਿਹੜਾ ਹੋਣਾ ਚਾਹੀਦਾ?
ਤਾਂ ਮਾਈਟ ਬੀ ਕੁਝ ਕੁ ਜਾਣੇ ਸੋਚ ਰਹੇ ਹੋਣਗੇ ਕਿ ਸਾਡਾ ਨੈਸ਼ਨਲ ਵੈਜੀਟੇਬਲ ਆਲੂ ਹੋ ਸਕਦਾ, ਲਾਈਕ ਸਾਰੇ ਕਿਤੇ ਪਾਇਆ ਜਾਂਦਾ ਹਨਾ, ਜਾਂ ਇਹ ਹਰ ਇੱਕ ਸਬਜ਼ੀ 'ਚ ਪਾਇਆ ਜਾਂਦਾ, ਲਾਈਕ this. ਸੋ ਇਹ ਹੋ ਸਕਦਾ, ਬਟ ਨਹੀਂ, ਇਹਨੂੰ ਤੁਸੀਂ ਧਿਆਨ 'ਚ ਰੱਖਣਾ ਹੈ। ਇਹ ਹੈਗਾ ਜੀ ਸਾਡਾ ਪੰਪਕਿਨ। ਕੌਣ? ਪੰਪਕਿਨ, ਯਾਨੀ ਕਿ ਸਾਡਾ ਭਾਰਤੀ ਕੱਦੂ। ਜਿਹੜਾ ਸਾਡਾ ਭਾਰਤੀ ਕੱਦੂ ਹੈ, ਉਹ ਹੈਗਾ ਜੀ ਸਾਡਾ ਰਾਸ਼ਟਰੀ ਸਬਜ਼ੀ, ਠੀਕ ਹੈ। ਇਹ ਨਹੀਂ ਭੁੱਲਣੀ ਹੈਗੀ, ਧਿਆਨ 'ਚ ਰੱਖਣੀ। ਨੈਕਸਟ ਹੈਗਾ ਸਾਡਾ ਨੈਸ਼ਨਲ ਰੈਪਟਾਈਲ। ਹੁਣ ਰੈਪਟਾਈਲ ਕੀ ਹੁੰਦਾ? ਜਿਹੜੇ ਰੇਂਗ ਰੇਂਗ ਕੇ ਤੁਰਨ ਵਾਲੀਆਂ ਕੈਟਾਗਰੀਜ਼ ਨੇ, ਰਾਈਟ? ਜਿਵੇਂ ਸੱਪ ਹੋ ਗਿਆ, ਇਸੇ ਤਰ੍ਹਾਂ ਸੱਪ ਦੀਆਂ ਹੋਰ ਕਾਫੀ ਕੈਟਾਗਰੀਜ਼ ਨੇ, ਉਹ ਸਾਰੀਆਂ ਰੇਂਗ ਰੇਂਗ ਕੇ ਤੁਰਦੀਆਂ ਨੇ, ਪੈਰ ਨਹੀਂ ਹੈਗੇ ਉਹਨਾਂ ਦੇ, ਯਾਨੀ ਕਿ ਉਹ ਕੀ ਨੇ? ਰੈਪਟਾਈਲ ਨੇ, ਠੀਕ ਹੈ। ਤਾਂ ਰੈਪਟਾਈਲ ਕਿਹੜਾ ਹੈ? ਰਾਸ਼ਟਰੀ ਸੱਪ ਕਿਹੜਾ ਸਾਡਾ? ਕਿੰਗ ਕੋਬਰਾ। ਧਿਆਨ ਰੱਖਣਾ ਹੈ, ਕਿਹੜਾ? ਵਿਚ ਵਨ? ਕਿੰਗ ਕੋਬਰਾ, ਠੀਕ ਹੈ। ਯਾਨੀ ਕਿ ਪੰਜਾਬੀ ਦੇ ਵਿੱਚ ਵੀ ਲਿਖ ਦਿੰਨੇ ਆ, King cobra is our national reptile, ਠੀਕ ਹੈ ਜੀ। ਨੈਕਸਟ ਆ ਗਿਆ ਸਾਡਾ ਨੈਸ਼ਨਲ ਟਰੀ। ਹੁਣ ਟਰੀ ਵੀ ਤਾਂ ਇੱਕ ਆਪਣੀ ਕਹਿ ਲਓ ਵੀ ਐਨਵਾਇਰਮੈਂਟ ਦਾ ਪਾਰਟ ਹੈ, ਉਹਦੇ ਵਿੱਚ ਵੀ ਕੁਝ ਨਾ ਕੁਝ ਕਿਸੇ ਨਾ ਕਿਸੇ ਨੂੰ ਨੈਸ਼ਨਲੀ ਅਪਰੂਵ ਕੀਤਾ ਹੀ ਹੋਣਾ, ਰਾਈਟ? ਤਾਂ ਠੀਕ ਬਾਕੀ ਕੈਟਾਗਰੀਜ਼ ਦੇ ਅਕੋਰਡਿੰਗ ਸਾਡਾ ਨੈਸ਼ਨਲ ਰੁੱਖ ਜਾਂ ਨੈਸ਼ਨਲ ਟਰੀ ਕਿਹੜਾ ਹੈ? ਤਾਂ ਦੇਖੋ ਜੀ, ਨੈਸ਼ਨਲ ਟਰੀ ਕੌਣ ਹੈ? ਬੋਹੜ ਹੈ, ਬੋਹੜ, ਠੀਕ ਹੈ। ਸਭ ਤੋਂ ਜ਼ਿਆਦਾ ਏਜ ਦੇ ਵਿੱਚ ਹੁੰਦਾ ਉਹ ਵਾਲਾ ਟਰੀ, ਐਂਡ ਸਾਡੇ ਕਹਿ ਲਓ ਪੁਰਾਣੇ ਵੇਦ ਵੇਦ ਕਾਲ ਤੋਂ ਚੱਲਿਆ ਆ ਰਿਹਾ, ਇਹਨੂੰ ਬਹੁਤ ਹੀ ਜ਼ਿਆਦਾ ਕਹਿ ਲਓ ਵੀ ਇੰਪੋਰਟੈਂਸ ਜਗ੍ਹਾ ਦਿੱਤੀ ਜਾਂਦੀ ਹੈ, ਠੀਕ ਹੈ। ਕਾਫੀ ਲੋਕ ਜਿਹੜੇ ਸੀਗੇ ਪੁਰਾਣੇ ਸਮੇਂ ਤੋਂ ਬੋਹੜ ਹੋ ਗਏ, ਇਹਨਾਂ ਦੀ ਪੂਜਾ ਕਰਦੇ ਆਏ ਨੇ। ਤਾਂ ਸੋ ਇਸ ਨੂੰ ਨੈਸ਼ਨਲੀ ਅਪਰੂਵ ਕੀਤਾ ਗਿਆ ਗਾ ਵੀ ਇਹ ਕੀ ਹੈ? ਸਾਡਾ ਨੈਸ਼ਨਲ ਰੁੱਖ ਹੈ ਜਾਂ ਨੈਸ਼ਨਲ ਟਰੀ ਹੈ, ਰਾਈਟ? ਤਾਂ ਸਾਡਾ ਜਿਹੜਾ ਨੈਸ਼ਨਲ ਟਰੀ ਕੌਣ ਹੈ ਜੀ? ਬੋਹੜ, ਬਨਿਆਨ। ਇੰਗਲਿਸ਼ ਦੇ ਵਿੱਚ ਕਹਿ ਦਿੰਦੇ ਆਪਾਂ ਬਨਿਆਨ ਟਰੀ, ਜਾਂ ਪੰਜਾਬੀ ਚ ਕਹਿ ਲਓ ਬੋਹੜ। ਜਾਂ ਕੌਣ? ਬੋਹੜ, ਠੀਕ ਹੈ ਜੀ। ਬੋਹੜ ਤਾਂ ਤੁਸੀਂ ਦੇਖੀ ਹੋਣਾ, ਇਹਦੀ ਅਪੀਅਰੈਂਸ ਤੁਹਾਨੂੰ ਤੁਹਾਡੇ ਧਿਆਨ ਚ ਹੋਣੀ ਚਾਹੀਦੀ ਹੈ। ਬੇਸਿਕਲੀ ਹੁਣ ਕਹਿ ਲਓ ਬਹੁਤ ਰੇਅਰ ਰਹਿ ਗਏ ਨੇ, ਠੀਕ ਹੈ। ਪਿੰਡਾਂ ਦੇ ਵਿੱਚ ਹਜੇ ਵੀ ਅਵੇਲੇਬਲ ਨੇ। ਉਹਨਾਂ ਦੀਆਂ ਕਹਿ ਲਓ ਵੀ ਜਟਾਵਾਂ ਜਿਹੀਆਂ ਲਮਕਦੀਆਂ ਹੁੰਦੀਆਂ, ਕਾਫੀ ਫੈਲਿਆ ਹੋਇਆ ਹੁੰਦਾ ਵਾ ਇਹ ਵਾਲਾ ਦਰਖਤ। ਤਾਂ ਉਹਦਾ ਦਾ ਜੇ ਤੁਹਾਨੂੰ ਕੋਈ ਅਪੀਅਰੈਂਸ ਵਾਲਾ ਦਰਖਤ ਦਿਖ ਰਿਹਾ ਤਾਂ it means ਉਹ ਕੀ ਹੈ? ਬੋਹੜ ਹੈ, ਰਾਈਟ? ਨੈਕਸਟ ਆ ਗਿਆ ਸਾਡਾ ਅੱਜ ਦਾ last national symbol of India. ਉਹ ਕੀ ਕਹਿੰਦਾ ਜੀ? National currency. ਜਿਵੇਂ ਹਰ ਇੱਕ ਕੰਟਰੀ ਦੀ ਆਪਣੀ ਕਰੰਸੀ ਹੁੰਦੀ ਹੈ, ਜਿਵੇਂ ਕੈਨੇਡਾ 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 ਦਾ ਕੈਨੇਡੀਅਨ ਡਾਲਰ ਹੈ, ਓਕੇ, ਅਮਰੀਕਾ ਦਾ ਯੂ ਐਸ ਡੀ ਹੈ, ਠੀਕ ਹੈ, ਰਸ਼ੀਆ ਦਾ ਰੂਬਲ ਹੈ, ਠੀਕ ਹੈ। ਤੇ ਇਹ ਸਾਰੀਆਂ ਕੀ ਹੁੰਦੀਆਂ? ਅਲੱਗ-ਅਲੱਗ ਕੰਟਰੀ ਦੀਆਂ ਆਪਣੀਆਂ ਨੈਸ਼ਨਲ ਕਰੰਸੀਜ਼ ਹੁੰਦੀਆਂ ਗੀਆਂ, ਰਾਈਟ? ਤਾਂ ਆਪਣੇ ਇੰਡੀਆ ਦੀ ਨੈਸ਼ਨਲ ਕਰੰਸੀ ਕੀ ਹੈ, ਦੱਸੋ? ਜਿਹੜੇ ਆਪਣੇ ਪੈਸੇ ਦਾ ਲੈਣ ਦੇਣ ਕਰਦੇ ਆ, ਆਪਾਂ ਕਾਹਦੇ ਚ ਕਰਦੇ ਆ? ਆਪਣੇ ਜਿੰਨੇ ਵੀ ਬੈਂਕਿੰਗ ਹੈ ਜਾਂ ਆਪਾਂ ਆਮ ਲੈਣ ਦੇਣ ਕਰਦੇ, ਕਿਹਦੇ ਨਾਲ ਕਰਦੇ ਆ?
ਰੁਪਏ, ਠੀਕ ਹੈ। ਤਾਂ ਸਾਡਾ ਜਿਹੜਾ ਨੈਸ਼ਨਲ ਮੁਦਰਾ ਕੀ ਹੈ ਜਾਂ ਕਰੰਸੀ ਕੀ ਹੈ ਜੀ? ਰੁਪਏ, ਠੀਕ ਹੈ। ਰੂਪੀ ਜਿਹਨੂੰ ਆਪਾਂ ਐਦਾਂ ਸਿੰਬਲ ਨਾਲ ਰਿਪਰੈਜ਼ੈਂਟ ਕਰਦੇ ਹਾਂ ਤੇ ਪੰਜਾਬੀ ਚ ਇਹਨੂੰ ਆਪਾਂ ਐਦਾਂ ਲਿਖ ਦਿੰਦੇ ਹਾਂ ਰੁਪਏ, ਠੀਕ ਹੈ। ਤੇ ਇੰਗਲਿਸ਼ ਚ ਤੁਹਾਨੂੰ ਪਤਾ ਹੀ ਹੋਣਾ ਚਾਹੀਦਾ ਰੁਪੀਸ, ਠੀਕ ਹੈ। ਤਾਂ ਇਹ ਹੈਗੀ ਹੈ ਜੀ ਸਾਡੀ ਨੈਸ਼ਨਲ ਕਰੰਸੀ, ਠੀਕ ਹੈ। ਇਸੇ ਤਰ੍ਹਾਂ ਜਿਵੇਂ ਆਪਾਂ ਆਪਣੇ ਗੁਆਂਢੀ ਦੇ ਪਾਕਿਸਤਾਨ ਦੀ ਕਰੰਸੀ ਦੇਖੀਏ ਤਾਂ ਕਿਹੜੀ ਹੋਊਗੀ? ਪਾਕਿਸਤਾਨ ਦੀ ਕਰੰਸੀ ਹੈਗੀ ਹੈ ਪਾਕਿਸਤਾਨ ਰੁਪਈਆ, ਰਾਈਟ। ਤਾਂ ਆਪਣੀ ਹੈਗੀ ਆ ਰੁਪਈਆ ਕੱਲਾ, ਠੀਕ ਹੈ। ਜਿੱਦਾਂ ਕਿ ਬਾਕੀ ਆਪਾਂ ਆਲਰੇਡੀ ਡਿਸਕਸ ਕੀਤਾ ਹੈਗਾ ਵੀ ਅਮਰੀਕਾ ਦੀ ਹੈਗੀ ਹੈ U S D, American dollars, okay, and Canada the Canadian C A D, ਕੈਡ, ਠੀਕ ਹੈ। ਸੋ ਅੱਜ ਆਪਾਂ ਡਿਸਕਸ ਕੀਤੇ ਆ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਇਹ ਟੌਪਿਕ ਹੈ, ਠੀਕ ਹੈ। ਦੇਖੋ, ਇਹ ਤੁਹਾਡੇ ਸਕੂਲੀ ਐਜੂਕੇਸ਼ਨ ਜਿਹੜੀ ਤੁਹਾਡੇ ਸਕੂਲ ਦੇ ਵਿੱਚ ਤੁਹਾਡੇ ਟੌਪਿਕ ਚੱਲ ਰਿਹਾ ਜੀਕੇ ਦੇ ਅੰਡਰ, ਉਹਨੂੰ ਵੀ ਕਵਰ ਅਪ ਕਰਦੀ ਹੈ, ਰਾਈਟ। ਤਾਂ ਇਹਦੇ ਨਾਲ ਨਾਲ ਇਹ ਤੁਹਾਨੂੰ ਜੇ ਤੁਸੀਂ ਮੰਨ ਲਓ ਕਿਸੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਬਹਿੰਦੇ ਹੋ ਜਾਂ ਕਿਸੇ ਐਂਟਰੈਂਸ ਐਗਜ਼ਾਮ ਦੇ ਵਿੱਚ ਬੈਠਦੇ ਹੋ, ਤਾਂ ਉੱਥੇ ਤੁਹਾਡੇ ਇਹ ਜੀਕੇ ਦੇ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ। ਇਹਨੂੰ ਤੁਸੀਂ ਤੁਹਾਡੇ ਇਹ ਵਾਲੀਆਂ ਚੀਜ਼ਾਂ ਤਾਂ ਤੁਹਾਡੇ ਐਜ਼ ਆ ਇੰਡੀਅਨ ਤੁਹਾਡੇ ਟਿਪਸ ਤੇ ਚੜੀਆਂ ਹੋਣੀਆਂ ਚਾਹੀਦੀਆਂ ਨੇ। ਇਹ ਤੁਹਾਡੇ ਤੋਂ ਕੋਈ ਜੈਨੂਅਨ ਕੁਐਸਚਨ ਵੀ ਪੁੱਟ ਕਰ ਸਕਦਾ, ਰਾਈਟ। ਜਿਵੇਂ ਮੰਨ ਲਓ ਤੁਸੀਂ ਕਿਸੇ ਫੋਰਨ ਨੂੰ ਮਿਲਦੇ ਹੋ, ਠੀਕ ਹੈ, ਐਂਡ ਉਹ ਤੁਹਾਨੂੰ ਕੋਈ ਕੁਐਸਚਨ ਪੁੱਟ ਕਰ ਲਿਓ, ਦੇਖਣਾ ਚਾਹੁੰਦਾ ਵੀ ਤੁਹਾਨੂੰ ਆਪਣੇ ਕੰਟਰੀ ਬਾਰੇ ਕਿੰਨਾ ਕੁ ਪਤਾ ਹੈ। ਸੋ ਇਹ ਤਾਂ ਸਾਡਾ ਸਾਰਿਆਂ ਦਾ ਹੱਕ ਬਣਦਾ ਵੀ ਸਾਨੂੰ ਆਪਣੇ ਨੈਸ਼ਨਲ ਜਿੰਨੇ ਵੀ ਕਹਿ ਲਓ ਸਿੰਬਲਸ ਹੈਗੇ ਉਹਨਾਂ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ। ਜੇ ਸਾਨੂੰ ਕੋਈ ਕੁਐਸਚਨ ਪੁੱਟ ਕਰਦਾ ਤਾਂ ਅਸੀਂ ਬਿਨਾਂ ਸੋਚੇ ਸਮਝੇ ਉਹਦਾ answer direct within nano seconds ਆਪਣਾ ਆਨਸਰ ਦੇ ਸਕੀਏ, ਠੀਕ ਹੈ ਜੀ। ਤਾਂ ਸੋ ਅੱਜ ਆਪਾਂ ਡਿਸਕਸ ਕੀਤੇ ਨੇ ਟੋਟਲ ਦਸ, ਰੈਸਟ ਆਫ ਜਿਹੜੇ ਦੋ ਚਾਰ ਰਹਿ ਗਏ ਉਹ ਆਪਾਂ ਆਪਣੇ ਨੈਕਸਟ ਪਾਰਟ ਦੇ ਵਿੱਚ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ। ਉੱਥੇ ਆਪਾਂ ਇਕੱਲੇ ਉਹਨਾਂ ਦੇ ਨਾਮ ਨਹੀਂ ਡਿਸਕਸ ਕਰਾਂਗੇ, ਇਹਨਾਂ ਦੇ ਵਿੱਚ ਵੀ ਕੁਝ ਕੁ ਇੰਪੋਰਟੈਂਟ ਕੈਟਾਗਰੀ ਹੈ, ਜਿਵੇਂ ਨੈਸ਼ਨਲ ਫਲੈਗ ਹਨਾ, ਇਹ ਕਿਵੇਂ ਬਣਿਆ, ਕਦੋਂ ਬਣਿਆ, ਪਹਿਲੀ ਵਾਰ ਕਦੋਂ ਲਹਿਰਾਇਆ ਗਿਆ, ਠੀਕ ਹੈ, ਕੀ ਉਸ ਤੋਂ ਪਹਿਲਾਂ ਵੀ ਕੋਈ ਫਲੈਗ ਸੀਗਾ, ਠੀਕ ਹੈ, ਤਾਂ ਉਹਦੇ ਸਿੰਬਲ ਕਿੱਦਾਂ ਦੇ ਸੀ, ਉਹ ਚੀਜ਼ਾਂ ਲੈ ਕੇ ਆਵਾਂਗੇ। ਇਹਦੀ ਐਲੈਬੋਰੇਸ਼ਨ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਕੀ ਹੈ ਬਰੀਫਲੀ ਜੇ ਉਹਦੇ ਵਿੱਚੋਂ ਵੀ ਕੋਈ ਕੁਐਸਚਨ ਬਣ ਸਕਦਾ ਤਾਂ ਉਹਨੂੰ ਆਪਾਂ ਕੈਚ ਕਰ ਸਕੀਏ। ਇਸ ਤੋਂ ਇਲਾਵਾ ਆਪਾਂ ਦੇਖ ਲਈਏ ਜੇ ਐਂਥਮ ਤੇ Song, ਨੈਸ਼ਨਲ Song ਤੇ ਨੈਸ਼ਨਲ ਐਂਥਮ ਵੀ ਇੰਪੋਰਟੈਂਟ ਹੈ। ਇਹਦੇ ਵਿੱਚ ਜਾ ਕੇ ਵੀ ਆਪਾਂ ਨੂੰ ਕੋਈ ਨਾ ਕੋਈ ਕੁਐਸਚਨ ਪੁੱਟ ਹੋ ਸਕਦਾ, ਲਾਈਕ ਨੈਸ਼ਨਲ Song ਦੇ ਰਾਈਟਰ ਕੌਣ ਹੈ, ਐਂਥਮ ਦੇ ਰਾਈਟਰ ਕੌਣ ਹੈ, ਹਨਾ, ਜਾਂ ਇਹਨੂੰ ਫॉर the first time ਕਦੋਂ ਅਸੈਪਟ ਕੀਤਾ ਗਿਆ, ਕਦੋਂ ਅਪਰੂਵ ਕੀਤਾ ਗਿਆ, ਪਹਿਲੀ ਵਾਰ ਕਿੱਥੇ ਕਿਹੜੀ ਜਗ੍ਹਾ ਤੇ ਗਾਇਆ ਗਿਆ, ਰਾਈਟ। ਤਾਂ ਇਹ ਵਾਲੇ ਕੁਐਸਚਨਸ ਵੀ ਆਪਾਂ ਆਪਣੇ ਅਪਕਮਿੰਗ ਕਹਿ ਲਓ ਜਿਹੜੀਆਂ ਵੀਡੀਓਜ਼ ਨੇ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਕਵਰ ਕਰਾਂਗੇ, ਠੀਕ ਹੈ। ਇਸੇ ਤਰ੍ਹਾਂ ਜਿਵੇਂ ਆ ਵੀ ਇੰਪੋਰਟੈਂਟ ਹੈ ਨੈਸ਼ਨਲ ਕਰੰਸੀ, ਹਨਾ, ਨੈਸ਼ਨਲ ਕਰੰਸੀ ਦਾ ਜਿਹੜਾ ਸਿੰਬਲ ਹੈ ਕਿਹਨੇ ਬਣਾਇਆ, ਕਦੋਂ ਬਣਾਇਆ, ਕਦੋਂ ਅਸੈਪਟ ਕੀਤਾ ਇਹ ਵਾਲਾ ਸਿੰਬਲ, ਰਾਈਟ। ਤਾਂ ਸੋ ਹਾਂ, ਬਿਫੋਰ ਇੰਡੀਪੈਂਡੈਂਸ ਆਪਣਾ ਨੈਸ਼ਨਲ ਕਰੰਸੀ ਕੀ ਸੀ, ਜਦੋਂ ਬ੍ਰਿਟਿਸ਼ ਐਮਪਾਇਰ ਸੀ, ਇਹ ਸਾਰੀਆਂ ਚੀਜ਼ਾਂ ਇੰਟਰਸਟਿੰਗ ਜਿਹੀਆਂ ਚੀਜ਼ਾਂ ਹੁੰਦੀਆਂ ਗੀਆਂ ਜਿਨ੍ਹਾਂ ਨੂੰ ਅਸੀਂ ਜਨਰਲੀ ਕੀ ਕਰ ਦਿੰਦੇ ਆ, ਅਵੋਇਡ ਕਰ ਦਿੰਦੇ ਆ, ਬਟ ਐਗਜ਼ਾਮੀਨਰ ਇੰਨਾ ਕੁ ਜ਼ਿਆਦਾ ਕਹਿ ਲਓ ਐਡਵਾਂਸ ਹੋ ਚੁੱਕਿਆ because of competition, ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਸੋ ਉਹ ਇਸ ਚੀਜ਼ ਦੀ ਡੂੰਘਾਈ ਦੇ ਵਿੱਚ ਜਾ ਕੇ ਕੁਐਸਚਨ ਪਿਕ ਕਰਦਾ ਤੇ ਆਪਣੇ ਐਗਜ਼ਾਮ ਦੇ ਵਿੱਚ ਪਾ ਦਿੰਦਾ। ਤਾਂ ਸੋ ਆਪਾਂ ਨਹੀਂ ਚਾਹੁੰਦੇ ਵੀ ਉਸ ਪਰਸਪੈਕਟਿਵ ਤੋਂ ਆਪਾਂ ਮਾਰ ਖਾ ਜਾਈਏ। ਆਪਾਂ ਚਾਹੁੰਦੇ ਹਾਂ ਆਪਾਂ ਜਿਹੜੀ ਵੀ ਅਟੈਂਪਟ ਦੇ ਅਟੈਂਪਟ ਦਈਏ, ਉਹਦੇ ਵਿੱਚ ਕੁਝ ਜ਼ਿਆਦਾ ਵਧੀਆ ਪਰਫਾਰਮੈਂਸ ਦੇ ਸਕੀਏ। ਤਾਂ ਸੋ ਐਦਾਂ ਦਾ ਹੀ ਵਧੀਆ ਪਰਫਾਰਮੈਂਸ ਦੇਣ ਦੇ ਲਈ ਐਂਡ ਆਪਣੇ ਸੁਪਨਿਆਂ ਦੇ, ਜਿਹੜੇ ਵੀ ਤੁਹਾਡੇ ਸੁਪਨੇ ਆ, ਉਹਨਾਂ ਨੂੰ ਸਾਕਾਰ ਕਰਨ ਦੇ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। ਅਸੀਂ ਤੁਹਾਨੂੰ ਸਟੈਪ ਬਾय ਸਟੈਪ ਬੇਸਿਕ ਤੋਂ ਹਰ ਇੱਕ ਟੌਪਿਕ ਨੂੰ ਕਲੀਅਰ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਲਰੇਡੀ ਤੁਸੀਂ ਆਪਣੇ YouTube channel ਨੂੰ ਐਕਸਪਲੋਰ ਕਰ ਸਕਦੇ ਹੋ। ਇਹਦੇ ਵਿੱਚ ਅਸੀਂ ਤੁਹਾਡੇ ਲਈ ਇੰਗਲਿਸ਼ ਸਪੋਕਨ ਦੇ ਨਾਲ ਪਰਸਪੈਕਟਿਵ ਦੇ ਲਈ, ਮੈਥ ਦੇ ਪਰਸਪੈਕਟਿਵ ਤੋਂ ਐਂਡ ਕਹਿ ਲਓ ਤੁਹਾਡੀ ਫਿਜ਼ੀਕਲ ਫਿਟਨੈਸ ਤੇ ਹੈਲਥ ਦੇ ਪਰਸਪੈਕਟਿਵ ਤੋਂ ਆਪਾਂ ਨੇ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ, ਠੀਕ ਹੈ ਜੀ। ਤੁਹਾਡੇ ਲਈ ਰੋਜ਼ ਮਾਰਨਿੰਗ ਪੰਜ ਟੂ ਛੇ A M ਤੁਹਾਡੇ ਲਈ ਯੋਗਾ ਫਿਜ਼ੀਕਲ ਪੋਜ਼ਸ ਦੇ ਨਾਲ ਰਿਲੇਟ ਕਰਦਾ ਹੋਇਆ ਸੈਸ਼ਨ ਕੰਡਕਟ ਕੀਤਾ ਜਾਂਦਾ, ਉਹ ਵੀ ਲਾਈਵ ਸਟ੍ਰੀਮਿੰਗ ਦੇ ਥਰੂ ਬਾय ਡਾਕਟਰ ਹਰਜਿੰਦਰ ਸਿੰਘ ਜੀ। ਸੋ ਤੁਸੀਂ ਉਹ ਵਾਲਾ ਚੈਨਲ, ਉਹ ਵਾਲਾ ਜਿਹੜਾ ਸੈਸ਼ਨ ਆ, ਉਹ ਤੁਸੀਂ ਮਿਸ ਨਹੀਂ ਕਰਨਾ, ਉਹਨੂੰ ਜ਼ਰੂਰ ਜੁਆਇਨ ਕਰੋ, as in this hectic schedule and in this competitive era, ਠੀਕ ਹੈ, ਅਸੀਂ ਆਪਣੀ ਸਿਹਤ ਨੂੰ ਅਵੋਇਡ ਕਰ ਰਹੇ ਹਾਂ, ਨਹੀਂ ਧਿਆਨ ਦੇ ਰਹੇ, ਅਸੀਂ ਸਿਰਫ ਤੇ ਸਿਰਫ ਆਪਣੇ ਗੋਲਸ ਦੇ ਪਿੱਛੇ ਭੱਜੇ ਹੋਏ ਹਾਂ, ਉਹਨੂੰ ਚੇਜ਼ ਕਰਨ ਦੇ ਵਿੱਚ ਲੱਗੇ ਹੋਏ ਹਾਂ, ਠੀਕ ਹੈ। ਕੋਈ ਪੜ੍ਹਨ ਦੇ ਵਿੱਚ ਹੈ, ਕੋਈ ਕਮਾਉਣ ਦੀ ਦੌੜ ਦੇ ਵਿੱਚ ਲੱਗਿਆ ਹੋਇਆ, ਬਟ ਅਸੀਂ ਆਪਣੀ ਜਿਹੜੀ ਹੈਲਥ ਹੈ ਉਹਨੂੰ ਪਿੱਛੇ ਛੱਡ ਰਹੇ ਹਾਂ। ਤਾਂ ਸੋ ਉਸ ਪਰਸਪੈਕਟਿਵ ਦੇ ਲਈ ਸਾਡੀ ਟੀਮ ਨੇ ਟਰਾਈ ਕੀਤਾ ਵੀ ਅਸੀਂ ਤੁਹਾਨੂੰ ਮਾਰਨਿੰਗ ਤੁਹਾਨੂੰ ਇਕੱਠਾ ਕਰੀਏ, ਠੀਕ ਹੈ, ਤਾਂ ਜੋ ਤੁਸੀਂ ਕਹਿ ਲਓ ਵੀ ਲਾਈਵ ਰਹਿੰਦਾ ਰਹਿੰਦਾ ਆਪਣੇ ਕਹਿ ਲਓ ਫਿਜ਼ੀਕਲ ਐਕਸਰਸਾਈਜ਼ਸ ਕਰ ਸਕੋ, ਕੋਈ ਡਾਊਟ ਹੈ ਕਲੀਅਰ ਕਰ ਸਕੋ। ਤਾਂ ਸੋ ਉਸ ਚੀਜ਼ ਨੂੰ ਤੁਸੀਂ ਜ਼ਰੂਰ ਜੁਆਇਨ ਕਰੋ, ਠੀਕ ਹੈ। It will be more fruitful for all of you, okay? ਤਾਂ ਸੋ ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.